ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, ਅੱਜ ਉਹ ਕਰਾਤਾ ਜਿਹਨੂੰ ਸਿਰਾ ਕਹਿੰਦੇ ਆ। ਸੋ ਬਾਈ ਜੀ, ਬਹੁਤ ਤਗੜੇ ਤਗੜੇ ਕਰਾਹੇ, ਬਹੁਤ ਵਧੀਆ ਵਧੀਆ ਕਰਾਹੇ ਤੁਸੀਂ ਆਪਣੀਆਂ ਵੀਡੀਓਜ਼ ਦੇ ਵਿੱਚ ਦੇਖੇ ਆ, ਬਟ ਬਾਈਆਂ ਨੇ ਭਰੋਸਾ ਕਰਕੇ ਸਾਡੇ ਭਰਾ ਸਿੱਧੂ ਕੰਸਟਰਕਸ਼ਨ ਵਾਲੇ ਭਰਾ ਸਾਡੇ ਕੋਲੇ ਇੱਕ ਵਾਰ ਫਿਰ ਤੋਂ ਪਹੁੰਚੇ ਆ। ਸੋ ਬਾਈ ਜੀ, ਉਹਨਾਂ ਨੇ ਨਾ ਪਹਿਲਾਂ ਆਪਣੇ ਤੋਂ 2 ਕੁਆਂਟਲ ਦਾ ਕਰਾਹਾ ਤਿਆਰ ਕਰਵਾਇਆ ਸੀ, ਫਿਰ 2.5 ਦਾ ਕਰਵਾਇਆ। ਬਾਈ ਕਹਿੰਦੇ ਸਾਨੂੰ ਇਦੂੰ ਵੀ ਹੈਵੀ ਤੇ ਵਧੀਆ ਕਰਾਹਾ ਤੇ ਰੈਡੀ ਕਰਕੇ ਦਿਓ। ਸੋ ਬਾਈ ਜੀ, ਬਾਈਆਂ ਨੂੰ ਆਪਾਂ 3 ਕੁਆਂਟਲ ਦਾ ਕਰਾਹਾ ਰੈਡੀ ਕਰਕੇ ਦਿੱਤਾ ਗਾ। ਸੋ ਮੈਨੂੰ ਲੱਗਦਾ ਮੋਸਟਲੀ ਆਪਾਂ ਕਰਾਹੇ ਅੱਜ ਤੱਕ 2.5 ਕੁਆਂਟਲ ਤੱਕ ਤਿਆਰ ਕੀਤੇ ਆ, ਬਟ ਇਹ 3 ਕੁਆਂਟਲ ਦਾ ਕਰਾਹਾ ਬਾਈਆਂ ਨੂੰ ਆਪਾਂ ਰੈਡੀ ਕਰਕੇ ਦਿੱਤਾ। ਪਹਿਲੀ ਵਾਰ ਆਪਣੀ ਵਰਕਸ਼ਾਪ ਤੇ ਕਰਾਹਾ ਇੰਨੇ ਵਜਨ ਦਾ ਰੈਡੀ ਹੋਇਆ ਹੈਗਾ। ਸੋ ਉਹ ਵੀ ਆਪਣੇ ਭਰਾਵਾਂ ਨੂੰ ਆਪਾਂ ਰੈਡੀ ਕਰਕੇ ਦਿੱਤਾ, ਸਿੱਧੂ ਕੰਸਟਰਕਸ਼ਨ ਵਾਲਿਆਂ ਨੂੰ। ਸੋ ਬਾਈ ਵੀ ਆਪਣੇ ਕੋਲੇ ਪਹੁੰਚੇ ਹੋਏ, ਉਹਨਾਂ ਨੂੰ ਵੀ ਆਪਾਂ ਰਿਵਿਊ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਬਟ ਪਹਿਲਾਂ ਆਪਾਂ ਕਰਾਹੇ ਬਾਰੇ ਜਾਣਕਾਰੀ ਦੇ ਦਈਏ ਆਪਾਂ ਵੀ ਇਹਦਾ ਕੀ ਸਾਈਜ਼ ਆ, ਕੀ ਇਹ ਤੇ ਸਮਾਨ ਆਪਾਂ ਕੀ ਡਿਫਰੈਂਟ ਕੀਤਾ, ਜੋ ਇਹਦਾ ਵਜਨ ਮੰਨ ਕੇ ਚੱਲੋ ਵੀ 3 ਕੁਆਂਟਲ ਹੋ ਗਿਆ। ਸੋ ਕੀ ਕੀ ਚੇਂਜਸ ਕੀਤੇ ਆ, ਸੋ ਸਾਰੀ ਗੱਲਬਾਤ ਕਰਦੇ ਆ ਪਹਿਲਾਂ ਆਪਾਂ। ਸੋ ਸਭ ਤੋਂ ਪਹਿਲਾਂ ਇਹਦੇ ਸਾਈਜ਼ ਦੀ ਗੱਲ ਕਰੀਏ ਬਾਈ ਜੀ, ਇਹਦਾ ਸਾਈਜ਼ ਹਰ ਵਾਰ ਦੀ ਤਰ੍ਹਾਂ 8.25 ਰੱਖਿਆ ਹੋਇਆ ਇਹਦਾ ਸਾਈਜ਼ ਆਪਾਂ ਨੇ, 99 ਇੰਚ, ਤੇ ਉਚਾਈ ਇਹਦੀ 2.5 ਫੁੱਟ ਕਰੀ ਹੋਈ ਆ, ਠੀਕ ਹੈ ਜੀ। ਸੋ ਬਾਈਆਂ ਦਾ ਕਿਰਾਏ ਦਾ ਤੇ ਜ਼ਿਆਦਾ ਮਿੱਟੀ ਦਾ ਕੰਮ ਹੈ, ਸੋ ਤਾਂ ਕਰਕੇ ਆਪਾਂ ਇਹਦਾ ਮੰਨ ਕੇ ਚੱਲੋ ਜਿਹੜਾ ਸਾਈਜ਼ ਆ ਉਹ ਹੈਵੀ ਰੱਖਿਆ ਹੋਇਆ, ਲੰਬਾਈ 'ਚ ਵੀ ਤੇ ਉਚਾਈ 'ਚ ਵੀ। ਸੋ ਜੇ ਇਹਦੇ ਵਿੱਚ ਆਪਾਂ ਘੋੜੀ ਦੀ ਗੱਲ ਕਰੀਏ ਪਹਿਲਾਂ ਤਾਂ, ਘੋੜੀ ਇਹਦੇ ਵਿੱਚ ਆਪਾਂ 2.5 ਇੰਚੀ 5 ਸੂਤ ਦੀ ਵਧੀਆ ਹੈਵੀ ਲਾਈ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਬੈਕ ਵਾਲੀ ਘੋੜੀ ਵੀ ਇਹਦੇ ਵਿੱਚ ਆਪਾਂ ਪਿਛਲੇ ਕਰਾਹ ਦੇ ਵਿੱਚ ਜਿਹੜਾ ਆਪਾਂ 2.5 ਕੁਆਂਟਲ ਦਾ ਬਣਾਇਆ ਸੀ, ਉਹਦੇ ਵਿੱਚ ਆਪਾਂ ਮੰਨ ਕੇ ਚਲੋ 2.5 ਇੰਚੀ 4 ਸੂਤ ਦੀ ਲਾਈ ਸੀ, ਬਟ ਇਹਦੇ ਵਿੱਚ ਆਪਾਂ 2.5 ਇੰਚੀ 5 ਸੂਤ ਦੀ ਲਾਈ ਹੈ। ਬੈਕ ਵਾਲੀ ਘੋੜੀ ਵੀ ਪੂਰੀ ਵਧੀਆ ਲਾਈ ਹੋਈ ਆ। ਸੋ ਜੇ ਇਹਦੇ ਵਿੱਚ ਆਪਾਂ ਬੀਮ ਵਗੈਰਾ ਦੀ ਗੱਲ ਕਰੀਏ, ਆ ਐਂਗਲ ਵਾਲੀ, ਇਹ ਵੀ ਆਪਾਂ 3 ਇੰਚੀ ਲਾਇਆ ਹੋਇਆ, 3 ਇੰਚੀ 3 ਸੂਤ ਵਾਲਾ ਡਬਲ ਬੀਮ ਬਣਾ ਕੇ ਲਾਇਆ ਹੋਇਆ ਪੂਰਾ ਵਧੀਆ। ਸੋ ਬਾਕੀ ਇਹਦੇ ਵਿੱਚ ਆਪਾਂ ਡੰਡਾ ਨਹੀਂ ਲਗਾਇਆ ਹੋਇਆ ਜੀ, ਡੰਡੇ ਦੀ ਥਾਂ ਤੇ ਆਪਾਂ ਇਹਦੇ ਵਿੱਚ ਕਿੱਲੀਆਂ ਲਾਈਆਂ ਹੋਈਆਂ ਨੇ। ਸੋ ਪਹਿਲਾਂ ਵਾਲੇ ਕਰਾਹਿਆਂ ਦੇ ਵਿੱਚ ਤੁਸੀਂ ਦੇਖਿਆ ਬਾਈ ਜੀ, ਆਪਾਂ ਇਹਦੇ ਵਿੱਚ ਡੰਡਾ ਅਪਲਾਈ ਕੀਤਾ ਸੀ, ਬਟ ਇਹਦੇ ਵਿੱਚ ਆਪਾਂ ਕਿੱਲੀਆਂ ਪੈਂਦੀਆਂ ਕਰਤੀਆਂ, ਕਰਾਹਾ ਰੂਟਾਵੇਟਰ ਵਾਂਗੂ ਪੈਂਦਾ ਕਰ ਦਿੱਤਾ। ਬਾਕੀ ਆਹ ਬਾਈਆਂ ਦੀ ਬੈਜਿੰਗ ਵੀ ਆ ਗਈ ਬਾਈ, ਜਰੂਰ ਦਿਖਾ ਦੇ ਇੱਥੇ, ਸਿੱਧੂ ਕੰਸਟਰਕਸ਼ਨ ਵਾਲੇ ਭਰਾ ਸਾਡੇ। ਸੋ ਆਪਣੇ ਕੋਲੇ ਬਾਈ ਜੀ ਮੈਨੂੰ ਲੱਗਦਾ ਤਕਰੀਬਨ ਤਕਰੀਬਨ ਪੰਜਵਾਂ ਤੋਂ ਛੇਵਾਂ ਕਰਾਹਾ ਬਾਈਆਂ ਕੋਲੇ ਜਾ ਰਿਹਾ ਹੈਗਾ। ਬਾਕੀ ਬਾਈ ਵੀ ਪਹੁੰਚੇ ਹੋਏ ਆ, ਉਹਨਾਂ ਦਾ ਰਿਵਿਊ ਵੀ ਲਵਾਂਗੇ, ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗੇ। ਸੋ ਜੇ ਇਹਦੇ ਵਿੱਚ ਚਾਦਰ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਆਪਾਂ ਕਾਲੀ ਚਾਦਰ ਲਾਈ ਹੋਈ ਹੈ, ਟਾਟਾ ਲਪਾਰੋ ਦੀ 8 ਗੇਜ ਦੀ ਚਾਦਰ ਲਾਈ ਹੋਈ ਹੈ, ਪੂਰੀ ਵਧੀਆ ਚਾਦਰ ਹੈ, ਜਿਹਨੂੰ ਜਰ ਜੁਰ ਬਹੁਤ ਘੱਟ ਪੈਂਦੀ ਹੈ। ਸੋ ਆ ਜਾ ਬਈ ਜਗਰਾਜ, ਮਗਰੋਂ ਇੱਕ ਸਾਈਡ, ਮਗਰਲੀ ਸਾਈਡ ਵੀ ਆ ਕੇ ਦਿਖਾ ਦੇ ਵੀ ਕੀ ਕੀ ਚੇਂਜਸ ਕੀਤੇ ਇਹਦੇ ਵਿੱਚ ਆਪਾਂ। ਬੜਾ ਚੱਕਣਾ ਹੋਊਗਾ, ਭਾਰੀ ਬਹੁਤ ਹੈ, 3 ਕੁਆਂਟਲ ਹੋ ਜਾਣਾ। ਹਾਂ, ਸੋ ਬਾਈ ਜੀ, ਆਹ ਤੁਸੀਂ ਦੇਖ ਰਹੇ ਹੋਗੇ ਇਹਦੇ ਵਿੱਚ ਜਿਹੜੇ ਬੈਕ ਸਾਈਡ ਤੋਂ ਜਿਹੜੇ ਬੀਮ ਹੈ, ਅਕਸਰ ਤੁਸੀਂ ਦੇਖਿਆ ਵੀ ਪਹਿਲਾਂ ਵਾਲੇ ਬਾਈਆਂ ਨੇ ਜਿਹੜੇ ਆਪਾਂ ਕਰਾਹ ਭੇਜੇ ਹੈਗੇ, ਉਹਦੇ ਵਿੱਚ ਆਪਾਂ 2.5 ਇੰਚੀ ਬੀਮ ਲਾਏ ਹੋਏ ਆ, ਬਟ ਇਹਦੇ ਵਿੱਚ ਆਪਾਂ 3 ਇੰਚੀ 3 ਸੂਤ ਵਾਲੇ ਬੀਮ ਲਾਏ ਹੋਏ ਆ, ਪੂਰੇ ਹੈਵੀ ਵਾਲੇ। ਦਿਖਾ ਦੇ ਬਾਈ। ਬਾਕੀ ਇਹ ਚੀਜ਼ ਲਾਉਣ ਨਾਲ ਕਰਾਹਾ ਸੋਹਣਾ ਵੀ ਬਹੁਤ ਬਣਦਾ ਗਾ, 3 ਇੰਚੀ ਐਂਗਲ ਲਾਉਣ ਨਾਲ, ਤੇ ਮਜ਼ਬੂਤ ਤੇ ਹੈਵੀ ਤਾਂ ਬਣਨਾ ਹੀ ਬਣਨਾ ਗਾ। ਸੋ ਇਹਦੇ ਵਿੱਚ ਜੀ ਆਪਾਂ ਜੇ ਗੱਲ ਕਰੀਏ, ਉਚਾਈ ਕਰਕੇ ਆਪਾਂ ਕਿੱਲੀਆਂ ਵੀ ਥੱਲੇ ਲਾਈਆਂ ਹੋਈਆਂ ਨੇ।
ਜੋ 2.5 ਇੰਚੀ, 2.5 ਫੁੱਟ ਜਦੋਂ ਉੱਚਾ ਹੋ ਗਿਆ ਕਰਾਹਾ, ਸੋ ਉਹਨੂੰ ਕਿੱਲਿਆਂ ਕੁੱਲੀਆਂ ਐਡਜਸਟਮੈਂਟ ਕੀਤੀ ਹੋਈ ਹੈ। ਜਦੋਂ ਬੈਕ ਲਾਉਣਾ ਕਰਾਹਾ ਸੌਖਾ ਹੋ ਜਾਂਦਾ ਗਾ। ਸੋ ਇਹਦੇ ਵਿੱਚ ਆਹ ਸਪੋਰਟਾਂ ਸਪਾਟਾਂ ਸਾਰੀਆਂ ਚੇਂਜ ਕੀਤੀਆਂ ਹੋਈਆਂ ਜੀ। ਨਕਸ਼ਾ ਉਹੀ ਹੈ ਕਰਾਹੇ ਦਾ, ਬਟ ਇਹਦੇ ਵਿੱਚ ਸਭ ਕੁਝ ਆਪਾਂ ਚੇਂਜ ਕੀਤਾ ਹੋਇਆ ਹੈਗਾ। ਸੋ ਇਹ ਸਪੋਰਟਾਂ ਵਗੈਰਾ ਵੀ ਆਪਾਂ 2.5 ਇੰਚੀ 5 ਸੂਤ ਦੀਆਂ ਲਾਈਆਂ ਹੋਈਆਂ, ਅਕਸਰ ਆਪਾਂ 2 ਇੰਚੀ 3 ਸੂਤ ਦੀਆਂ ਲਾਉਣੇ ਆ। ਸੋ ਸਾਰਾ ਮਾੜਾ ਬੈਕ ਤੋਂ ਬਾਈ ਪਿੱਛੇ ਹੋ ਕੇ ਮਾੜਾ ਜਿਹਾ ਦਿਖਾ ਦੇ। ਸੋ ਬਾਈ ਜੀ, ਇਹਦੇ ਵਿੱਚ ਤਿੰਨ ਸਪੋਰਟਾਂ ਆ ਗਈਆਂ। ਆਹ ਸਪੋਰਟਾਂ ਵਗੈਰਾ ਵੀ ਮੋਟੀਆਂ ਲਾਈਆਂ ਹੋਈਆਂ ਨੇ। ਜੇ ਥੱਲੇ ਆਪਾਂ ਜਿਹਦੇ ਵਿੱਚ ਛੁਰੀ ਕਸੀ ਆ, ਉਹ ਫੱਟੀ ਵੀ ਆਪਾਂ ਮੰਨ ਕੇ ਚੱਲੋ 2 ਇੰਚੀ 5 ਸੂਤ ਦੀ ਲਾਈ ਹੋਈ ਆ। ਅਕਸਰ ਆਪਾਂ 2 ਇੰਚੀ 3 ਸੂਤ ਦੀ ਲਾਉਣੇ ਆ, ਮੰਨ ਕੇ ਚੱਲ 2 ਇੰਚੀ 4 ਸੂਤ ਦੀ ਵੀ ਲਾ ਦਿੰਦੇ ਆ, ਪਰ ਬਟ ਇਹਦੇ ਵਿੱਚ ਆਪਾਂ 2 ਇੰਚੀ 5 ਸੂਤ ਦੀ ਲਾਈ ਹੋਈ ਹੈਗੀ। ਸੋ ਵਧੀਆ ਹੈਵੀ ਬਣਾਇਆ ਹੋਇਆ। ਇਹਦੇ ਵਿੱਚ ਛੁਰੀ ਦੀ ਗੱਲ ਕਰੀਏ, ਛੁਰੀ ਵੀ ਮਾੜੀ ਨੇੜੇ ਆ ਕੇ ਦਿਖਾ ਦੇ ਜਗਰਾਜ ਬਾਈ। ਛੁਰੀ ਵੀ ਮੰਨ ਕੇ ਚਲੋ ਆਪਾਂ ਇਹਦੇ ਵਿੱਚ ਪੂਰੀ ਚੇਂਜ ਕੀਤੀ ਹੈ। ਮੰਨ ਕੇ ਚਲੋ ਆਪਾਂ 4 ਇੰਚੀ 3 ਸੂਤ ਦੀ ਲਾਈ ਹੋਈ ਆ, ਬਟ ਆਪਾਂ ਇਹਦੇ ਵਿੱਚ 5 ਇੰਚੀ 3 ਸੂਤ ਵਾਲੀ ਛੁਰੀ ਲਾਈ ਹੋਈ ਆ। ਜੇ ਨਟਾਂ ਦੀ ਗੱਲ ਕਰੀਏ, ਨਟ ਵੀ ਆਪਾਂ ਇਹਦੇ ਵਿੱਚ ਚੇਂਜ ਕੀਤੇ ਆ। ਅਕਸਰ ਆਪਾਂ 3 ਸੂਤ ਨਟ ਪਾਉਣੇ ਆ ਆਪਾਂ, 1.25 ਇੰਚੀ 3 ਸੂਤ ਵਾਲੇ ਛੁਰੀ ਵਾਲੇ, ਬਟ ਇਹਦੇ ਵਿੱਚ ਆਪਾਂ 4 ਸੂਤ ਨਟ ਪਾਏ ਹੋਏ ਆ। ਸੋ ਬਾਈਆਂ ਦਾ ਜ਼ਿਆਦੇ ਕਿਰਾਏ ਕਰੂਏ ਦਾ ਕੰਮ ਆ, ਡਰਾਈਵਰ ਵੀਰ ਕਰਾਹੇ ਚਲਾਉਂਦੇ ਆ। ਸੋ ਬਾਈ ਨੂੰ ਸ਼ੌਂਕ ਹੈ, ਸੋ ਬਾਈ ਕਹਿੰਦਾ ਵੀ ਪੂਰੀ ਚੰਗੀ ਚੀਜ਼ ਸਾਨੂੰ ਬਣਾ ਕੇ ਦਿਓ। ਸੋ ਇਹ ਸੀਗਾ ਜੀ ਕਰਾਹਾ। ਹੁਣ ਬਾਈ ਸਾਡੇ ਕੋਲੇ ਪਹੁੰਚੇ ਹੋਏ ਆ, ਸੋ ਬਾਈਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਕਿਵੇਂ ਉਹਨਾਂ ਨੂੰ ਕਰਾਹਾ ਲੱਗਿਆ, ਸਾਰੀ ਗੱਲਬਾਤ ਕਰਾਂਗੇ। ਬਾਈ ਜੀ, ਦੱਸੋ ਕਿਵੇਂ ਲੱਗਿਆ?
ਬਾਈ ਜੀ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਬਾਈ ਜੀ, ਬਹੁਤ ਹੀ ਵਧੀਆ ਬਾਈਆਂ ਦੀ ਰਿਸਪੌਂਸ ਮਿਲਿਆ ਆਪਾਂ ਨੂੰ, ਬਹੁਤ ਵਧੀਆ ਕਰਾਹੇ ਬਣਾਉਂਦੇ ਆ। ਇਹ ਬਾਈ ਜੀ ਹੈਗੇ Labh Singh, ਤਲਵੰਡੀ ਰੋਡ, ਕੋਟਸ਼ਮੀਰ। ਇਹ ਆਪਣਾ ਬਾਈ 6ਵਾਂ ਕਰਾਹਾ ਹੈ ਬਾਈਆਂ ਕੋਲੋਂ। ਇਹ ਜਿਹੜਾ ਕਰਾਹਾ ਹੈ ਸਭ ਤੋਂ ਵੱਖਰਾ ਬਣਵਾਇਆ ਹੁਣ ਆਪਾਂ, ਜਿਹਦੇ ਵਿੱਚ ਸਾਰਿਆਂ ਨੂੰ ਪਹਿਲੀ ਤਾਂ ਇਹ ਜਿਹੜੀ ਚਾਦਰ ਲੱਗੀ ਆਪਣੀ ਗੇਜ 8 ਗੇਜ ਦੀ ਲਵਾਈ ਹੈ, ਜਿਹਦਾ ਕਿ ਤਕਰੀਬਨ weight ਹੋਗਾ 3 ਕੁਇੰਟਲ ਦੇ ਲਗਭਗ। ਇਹ ਬੀਮ ਦਾ ਫਰਕ ਹੈ ਜੀ ਪੂਰੇ ਹੀ। ਮੰਨ ਲਓ ਇਹਦੇ ਵਿੱਚ ਜਿਹੜੀ ਛੁਰੀ ਆ ਗਈ, ਹੋਰ ਆ ਗਈ, ਸਾਰਾ ਕੁਝ ਹੀ ਇਹ ਦੂਸਰਾ। ਇਹ ਕਰਾਹਾ ਬਣਿਆ ਜੀ ਆਪਣਾ 3 ਕੁਇੰਟਲ ਦੇ ਕਰੀਬ। ਬਾਈ ਬਹੁਤ ਹੀ ਵਧੀਆ ਕੰਮ ਕਰਦੇ ਆ, ਬਹੁਤ ਹੀ ਸ਼ੁੱਧ ਕਰਾਹੇ ਆ। ਬਾਕੀ ਇਹਨਾਂ ਤੇ ਭਰੋਸਾ ਬਣਿਆ ਹੋਇਆ, 6ਵਾਂ ਕਰਾਹਾ ਲੈ ਕੇ ਜਾ ਰਹੇ ਆ। ਹੋ ਸਕਦਾ ਪ੍ਰਮਾਤਮਾ ਅੱਗੇ ਐਂ ਕੰਮ ਚੱਲਦਾ ਰਹੇ ਤਾਂ ਹੋਰ ਵੀ ਕਰਾਹੇ ਲਵਾਂਗੇ। ਹਾਂਜੀ। ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਮਿਹਰਬਾਨੀ। ਬਾਕੀ ਬਾਈ ਜੀ, ਬਾਈਆਂ ਨੇ ਤੁਹਾਨੂੰ ਐਡਰੈਸ ਵਗੈਰਾ ਦੱਸ ਦਿੱਤਾ। ਬਾਕੀ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ। ਜਿਹੜੇ ਵੀ ਭਰਾ ਨੇ ਆਪਾਂ ਤੋਂ ਕਿੰਨੇ ਵੀ ਵਜਨ ਦਾ ਕਰਾਹਾ ਬਣਾਉਣਾ, ਕਿਸੇ ਵੀ ਟਾਈਪ ਦਾ ਬਣਾਉਣਾ ਬਾਈ, ਆਪਾਂ ਨੂੰ ਕਾਲ ਕਰ ਸਕਦੇ ਹੋ। ਬਾਕੀ ਬਾਈ ਆਪਾਂ ਫੇਸਬੁੱਕ ਪੇਜ ਤੇ ਤੇ ਆਪਣੇ YouTube channel ਉੱਤੇ ਖੇਤੀਬਾੜੀ ਸੰਦਾਂ ਦੇ ਰਿਲੇਟਡ ਅਪਡੇਟਾਂ ਦਿੰਦੇ ਰਹਿੰਦੇ ਆਪਣੇ ਮਸ਼ਹੂਰ ਕਰਾਹੇ ਬਾਰੇ ਖਾਸ ਕਰਕੇ। ਸੋ ਫੇਸਬੁੱਕ ਪੇਜ ਨੂੰ ਫੋਲੋ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ।